ਦਲਜੀਤ ਸਿੰਘ ਜੀ, ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ H1B ਵੀਜ਼ੇ ਦੇ ਉੱਤੇ ਜੋ ਫੀਸ ਹੈ ਉਹ 1 ਲੱਖ ਅਮਰੀਕੀ ਡਾਲਰ ਰੱਖ ਦਿੱਤੀ ਹੈ। ਕਿਵੇਂ ਦੇਖਦੇ ਹੋ ਇਸ ਦੇ ਨਾਲ? ਕਿਉਂਕਿ ਜ਼ਿਆਦਾਤਰ ਜੇ ਆਪਾਂ ਦੇਖੀਏ ਤਾਂ ਜੋ ਕਾਮੇ ਸੀਗੇ, ਜੋ ਪ੍ਰੋਫੈਸ਼ਨਲ ਵਰਕਰ ਸੀਗੇ, ਜੋ ਅਮਰੀਕਾ ਆਉਂਦੇ ਸੀ ਦੂਜੇ ਦੇਸ਼ਾਂ ਤੋਂ, ਜਿਨ੍ਹਾਂ ਵਿੱਚ ਸਭ ਤੋਂ ਜ਼ਿਆਦਾ ਭਾਰਤ ਤੋਂ ਆਉਂਦੇ ਸੀਗੇ, ਉਹਨਾਂ ਦੇ ਲਈ ਇੱਕ ਵੱਡਾ ਕਹਿ ਲਓ ਕਿ ਇੱਕ ਚੈਲੰਜ ਬਣ ਚੁੱਕੀ ਹੈ ਅਮਰੀਕਾ ਵਿੱਚ ਕੰਮ ਕਰਨਾ। ਜੇ ਆਪਾਂ ਦੇਖਦੇ ਹਾਂ, ਭਾਰਤ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਡਾਕਟਰ ਹੋ ਗਏ ਜਾਂ ਫਿਰ ਟੈਕਨੀਕਲ ਫੀਲਡ, IT field ਤੋਂ ਜੋ EMPLOYEE ਸੀਗੇ, ਉਹ ਅਮਰੀਕਾ ਦੇ ਵਿੱਚ ਕੰਮ ਕਰਦੇ ਪਏ ਸੀਗੇ, ਪਰ ਹੁਣ ਜੋ ਇੰਨੀ ਫੀਸ ਰੱਖ ਦਿੱਤੀ ਗਈ ਹੈ, ਕਿਵੇਂ ਦੇਖਦੇ ਹੋ? ਇਸ ਦਾ ਨੁਕਸਾਨ ਭਾਰਤ ਨੂੰ ਤਾਂ ਹੋਣਾ ਹੀ ਹੋਣਾ ਹੈ, ਹੋਰ ਤੁਹਾਨੂੰ ਕੀ ਲੱਗਦਾ ਕਿ ਇਸ ਦੇ ਵਿੱਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆ ਰਿਹਾ ਹੈ ਜੀ?
ਜੀ ਬਿਲਕੁਲ ਬਿਲਕੁਲ। H1B ਵੀਜ਼ੇ ਦੇ ਉੱਤੇ ਜਿਹੜੀ ਹੈ ਡੋਨਲਡ ਟਰੰਪ ਦੀ ਜਿਹੜੀ ਬਾਜ਼ ਅੱਖ ਹੈ, ਉਹ ਤਕਰੀਬਨ ਪਿਛਲੇ 2-3 ਮਹੀਨਿਆਂ ਤੋਂ ਹੈ ਤੇ ਨਿਤ ਦਿਨ ਆਪਾਂ ਕਹੀਏ ਵੀ ਉਹਦੇ ਵਿੱਚ ਉਹ ਸੁਧਾਰ ਕਰਦੇ ਜਾ ਰਹੇ ਨੇ ਆਪਣੇ ਹਿਸਾਬ ਦੇ ਨਾਲ। ਉਹਨਾਂ ਦਾ ਇਹ ਮੰਨਣਾ ਕਿ H1B ਵੀਜ਼ੇ ਦੇ ਨਾਲ ਕੰਪਨੀਆਂ ਬਾਹਰੋਂ ਵਰਕਰ ਲੈਂਦੀਆਂ, ਜਿਹਦੇ ਨਾਲ ਕੀ ਹੁੰਦਾ ਕਿ ਅਮਰੀਕਨ ਜਿਹੜੇ ਲੋਕ ਨੇ, ਨੌਜਵਾਨ ਨੇ, ਉਹਨਾਂ ਲਈ ਜੌਬਾਂ ਜਿਹੜੀਆਂ ਨੇ ਉਹ ਨਹੀਂ ਰਹਿੰਦੀਆਂ। ਉਹ ਚਾਹੁੰਦੇ ਨੇ ਕਿ ਅਸੀਂ ਜੌਬਾਂ ਜਿਹੜੀਆਂ ਉਹ ਅਮਰੀਕਨਸ ਵਾਸਤੇ ਜਿਹੜੀਆਂ ਨੇ ਉਹ ਮੁਹੱਈਆ ਕਰਵਾਈਏ। ਉਹ ਕਹਿੰਦੇ ਆ ਕਿ ਤੁਸੀਂ ਬਾਹਰੋਂ ਵਰਕਰ ਲਿਆ ਕੇ ਤੇ ਇੱਥੇ ਉਹਨਾਂ ਨੂੰ ਟ੍ਰੇਨਡ ਕਰਦੇ ਹੋ ਤੇ ਸਾਡੀ ਜਿਹੜੀ ਨੌਜਵਾਨੀ ਹੈਗੀ ਉਹ ਪੜ੍ਹ ਕੇ ਘਰਾਂ ਦੇ ਵਿੱਚ ਬੈਠੀ ਹੋਈ ਹੈ, ਉਹਨਾਂ ਨੂੰ ਰੱਖੋ, ਤੁਸੀਂ ਸਸਤੇ ਵਰਕਰ ਜਿਹੜੇ ਨੇ ਉਹ ਇੰਡੀਆ ਤੋਂ ਮੰਗਵਾ ਲੈਂਦੇ ਹੋ। ਸੋ ਕਿਉਂਕਿ ਇੰਡੀਆ ਤੋਂ ਕਿਉਂ ਕਹਿ ਰਿਹਾ ਮੈਂ, ਕਿਉਂਕਿ H1B ਵੀਜ਼ੇ ਦੀ ਜਿਹੜੀ ਹੈ ਸਭ ਤੋਂ ਵੱਧ ਵਰਤੋਂ ਜਿਹੜੀ ਹੈ ਉਹ ਭਾਰਤ ਦੇ ਲੋਕ ਕਰ ਰਹੇ ਨੇ, ਕਿਉਂਕਿ 70 ਤੋਂ 80% ਲੋਕ ਜਿਹੜੇ ਆ ਉਹ ਭਾਰਤੀ ਨੇ ਜੋ ਇਸ ਵੀਜ਼ੇ ਦੇ ਉੱਤੇ ਅਮਰੀਕਾ ਦੇ ਵਿੱਚ IT ਦੀਆਂ ਜੌਬਾਂ ਜਾਂ ਹੋਰ ਇਸ ਤਰੀਕੇ ਦੇ ਜਿਹੜੇ ਕੰਮ ਹੈ, ਸਕਿਲਡ ਵਰਕਰ ਹੈਗੇ ਆ, ਉਹ ਕਰ ਰਹੇ ਨੇ। ਤੇ ਉਸ ਤੋਂ ਬਾਅਦ ਚਾਈਨਾ ਦਾ ਨੰਬਰ ਆਉਂਦਾ, ਫਿਰ ਹੋਰ ਮੁਲਕ ਹੈਗੇ ਨੇ ਜਿਹੜੇ ਆਉਂਦੇ ਆ। ਸੋ 70 ਤੋਂ 80% ਤੇ ਬਿਲੀਅਨਸ ਦੇ ਵਿੱਚ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਸਾਲਾਨਾ ਜਿਹੜੀ ਹੈ ਆਮਦਨ ਇਹ ਜਿਹੜੀ ਹੈ H1B visa ਹੋਲਡਰਾਂ ਨੂੰ ਜਿਹੜੀ ਹੈ ਭਾਰਤ ਵਾਲੇ ਪਾਸੇ ਨੂੰ ਜਾਂਦੀ ਹੈ। ਮਤਲਬ ਬਿਲੀਅਨਸ, ਤਕਰੀਬਨ 3 ਬਿਲੀਅਨ ਦੇ ਕਰੀਬ ਜੇ ਮੈਂ ਗਲਤ ਨਹੀਂ ਹੈਗਾ, ਤੇ ਇੰਨੀ ਜਿਹੜੀ ਆਮਦਨ ਹੈ ਜਾਂ ਕਮਾਈ ਹੈਗੀ ਹੈ IT ਦੇ ਵਰਕਰ ਹੋਣ, H1B ਵੀਜ਼ੇ ਵਾਲੇ ਜਿੰਨੇ ਵੀ ਧਾਰਕ ਨੇ, ਉਹ ਕਰਕੇ ਭਾਰਤ ਨੂੰ ਭੇਜਦੇ ਆ। ਸੋ ਇਹ ਵੱਡਾ ਝਟਕਾ ਹੈ। ਤੁਸੀਂ ਇਹ ਦੇਖੋ ਵੀ H1B ਵੀਜ਼ੇ ਦੇ ਉੱਤੇ ਇੱਕ ਪਹਿਲਾਂ ਵੀ ਫੈਸਲਾ ਲਿਆ ਗਿਆ ਕਿ ਜਿਸ ਦਾ ਵੀਜ਼ਾ ਜਿਹੜਾ ਹੈ ਉਹ ਖਤਮ ਹੋ ਜਾਂਦਾ ਹੈ, ਉਹਨੇ ਰੀਨਿਊ ਕਰਵਾਉਣਾ ਹੈ। ਪਹਿਲਾਂ ਅਮਰੀਕਾ ਦੇ ਵਿੱਚ ਹੀ ਹੋ ਜਾਂਦਾ ਹੁੰਦਾ ਸੀ ਵੀ ਉੱਥੇ ਤੁਸੀਂ ਘਰ ਜਿਹੜਾ ਲੋਕਲ ਆਪਣੇ ਅਥਾਰਟੀਜ਼ ਨੂੰ ਦਿਓ ਤੇ ਉਹ ਤੁਹਾਨੂੰ ਵੀਜ਼ਾ ਜਿਹੜਾ ਹੈਗਾ ਰੀਨਿਊ ਕਰ ਦੇਣਗੇ। ਹੁਣ ਕੀ ਕਾਨੂੰਨ ਇਹਦੇ ਵਿੱਚ ਲਿਆਂਦਾ ਗਿਆ ਸੀ ਕਿ ਹੁਣ ਤੁਸੀਂ ਇੰਡੀਆ ਜਾਓ, ਚਾਈਨੀਜ਼ ਜਿਹੜੇ ਨੇ ਉਹ ਚਾਈਨਾ ਜਾਣ, ਆਪਣੇ ਮੁਲਕ ਦੇ ਵਿੱਚ ਜਾਓ, ਉੱਥੇ ਜਾ ਕੇ ਤੇ ਤੁਸੀਂ ਆਪਣਾ ਦੁਬਾਰਾ ਐਪਲੀਕੇਸ਼ਨ ਜਿਹੜੇ ਰੀਨਿਊ ਦੀ ਹੈਗੀ ਆ ਉਹ ਭਰੋ। ਇਹਦੇ ਵਿੱਚ ਹੋਰ ਵੀ ਚੀਜ਼ਾਂ ਜਿਹੜੀਆਂ ਨੇ ਉਹ ਐਡ ਕਰ ਦਿੱਤੀਆਂ ਗਈਆਂ ਕਿ ਤੁਹਾਡੇ ਸੋਸ਼ਲ ਮੀਡੀਆ ਵੀ ਖੰਗਾਲੇ ਜਾਣਗੇ ਕਿ ਤੁਸੀਂ ਕਿਸ ਬਿਰਤੀ ਦੇ ਮਾਲਕ ਹੋ, ਤੁਹਾਡੀ ਕੀ ਸੋਚ ਹੈਗੀ ਹੈ, ਤਾਂ ਕਿ ਅਮਰੀਕਾ ਵਾਸਤੇ ਤੁਸੀਂ ਕੱਲ੍ਹ ਨੂੰ ਖਤਰੇ ਨਾ ਬਣ ਸਕੋ। ਸੋ ਜਿਹੜੀ ਮੈਂ ਗੱਲ ਕਰਨ ਲੱਗਾ ਉੱਥੇ ਫੇਰ ਆਵਾਂ ਕਿ ਜੇ ਭਾਰਤ ਦੇ ਵਿੱਚ ਜਾ ਕੇ ਜਿਹੜੇ ਲੋਕ ਨੇ ਦੁਬਾਰਾ ਆਪਣਾ ਵੀਜ਼ਾ ਰੀਨਿਊ ਕਰਾਉਂਦੇ ਆ ਤੇ ਉਹ ਇੰਪੋਸੀਬਲ ਜਿਹੀ ਥਿੰਗ ਹੋ ਜਾਏਗੀ। ਮੈਨੂੰ ਲੱਗਦਾ ਵੀ ਇਹਦੇ ਵਿੱਚ ਇੱਕ ਬਹੁਤ ਵੱਡੀ ਚਲਾਕੀ ਵੀ ਖੇਡੀ ਗਈ ਹੈ ਕਿ ਇੱਕ ਵਾਰੀ ਬੰਦੇ ਭੇਜੋ, ਉੱਥੇ ਜਾਣ, ਉੱਥੇ ਇਹਨਾਂ ਦੀਆਂ ਫਾਈਲਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ 6 ਮਹੀਨੇ, ਸਾਲ, 2 ਸਾਲ ਰੋਲੋ ਤੇ ਫੇਰ ਵੀਜ਼ਾ ਭਾਵੇਂ ਇਹਨਾਂ ਦਾ ਰਿਫਿਊਜ਼ ਕਰ ਦਿਓ। ਇਹਦੇ ਨਾਲ ਬਹੁਤ ਵੱਡਾ ਫਰਕ ਜਿਹੜਾ ਹੈਗਾ ਉਹ ਪੈਣ ਵਾਲਾ। ਹੁਣ ਜਿਹੜੀ 1 ਲੱਖ ਡਾਲਰ ਫੀਸ ਰੱਖ ਦਿੱਤੀ ਹੈ, H1B ਵੀਜ਼ੇ ਦੇ ਉੱਤੇ, ਯਾਨੀ ਕਿ ਜੇ ਤੁਸੀਂ ਇਸ ਵੀਜ਼ੇ ਦੇ ਉੱਤੇ ਅਮਰੀਕਾ ਜਾ ਕੇ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਇੰਡੀਆ ਦੇ ਵਿੱਚ ਜਿਹੜੀ ਸਥਿਤ ਅਮਰੀਕਨ ਐਮਬੈਸੀ ਹੈ, ਉੱਥੇ ਵੀਜ਼ਾ ਅਪਲਾਈ ਕਰਨ ਲੱਗਿਆ ਤੁਹਾਨੂੰ 1 ਲੱਖ ਡਾਲਰ ਫੀਸ ਦੇਣੀ ਪਊਗੀ। ਸੋ 1 ਲੱਖ ਡਾਲਰ ਬਣਦੇ ਆ ਇੰਡੀਆ ਦੇ 85 ਲੱਖ ਰੁਪਈਆ। ਹੁਣ 85 ਲੱਖ ਰੁਪਈਆ, ਮੈਂ ਤੇ ਇਹ ਸੋਚਦਾ ਤੇ ਇਹ ਫੀਸ ਵੀ 1 ਸਾਲ ਦੀ ਆ, ਇਹ ਵੀ ਨਾਲ ਨਾਲ ਐਡ ਕਰ ਦਈਏ, ਸਿਰਫ 1 ਸਾਲ ਦੀ ਫੀਸ ਆ ਇਹ। ਇਹ ਨਹੀਂ ਹੈ ਕਿ ਤੁਸੀਂ ਇੱਕ ਵਾਰੀ ਵੀਜ਼ਾ ਲੈ ਲਿਆ ਤੇ ਤੁਸੀਂ ਉਹ ਇੱਕ 85 ਲੱਖ ਪੇ ਕਰ ਦਿੱਤਾ ਤੇ that's it. ਹਰ ਸਾਲ ਤੁਹਾਨੂੰ ਜਿਹੜਾ ਹੈਗਾ ਉਹ 85 ਲੱਖ ਰੁਪਈਆ ਜਿਹੜਾ ਉਹ ਪੇ ਕਰਨਾ ਪਊਗਾ ਅਮਰੀਕਾ ਨੂੰ। ਤੇ ਮੈਨੂੰ ਨਹੀਂ ਲੱਗਦਾ ਵੀ ਭਾਵੇਂ ਕੋਈ IT the job ਹੋਵੇ ਜਾਂ ਕੋਈ ਹੋਰ ਹੋਵੇ, ਉਹ 85 ਲੱਖ ਰੁਪਈਆ ਜਿਹੜਾ ਹੈਗਾ ਉਹ ਬਣਾ ਸਕਦਾ ਹੋਏਗਾ ਅਮਰੀਕਾ ਦੇ ਵਿੱਚ ਵੀ ਜਾ ਕੇ, ਕਿਉਂਕਿ ਖਰਚੇ ਹੁੰਦੇ ਨੇ ਲੋਕਲ, ਹੋਰ ਬੜਾ ਕੁਝ ਹੁੰਦਾ, ਬਿੱਲ ਬੱਤੀਆਂ। ਸੋ ਇਹ ਇੱਕ ਤਰ੍ਹਾਂ ਦਾ ਉਹਨਾਂ ਨੇ ਰੋਕਥਾਮ ਲਾ ਦਿੱਤੀ ਹੈ H1B ਵੀਜ਼ੇ ਦੇ ਉੱਤੇ। ਲਾਈ ਵੀ ਉਸ ਦਿਨ ਹੈ ਜਿਸ ਦਿਨ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦਾ ਜਨਮ ਦਿਨ ਸੀ। ਸਵੇਰੇ ਵਧਾਈ ਦਿੰਦੇ ਨੇ ਡੋਨਲਡ ਟਰੰਪ ਤੇ ਸ਼ਾਮ ਨੂੰ ਇਹ ਖਬਰ ਜਿਹੜੀ ਹੈ ਉਹ ਚਾਰੇ ਪਾਸੇ ਅੱਗ ਵਾਂਗੂ ਫੈਲ ਜਾਂਦੀ ਹੈ ਕਿ ਲਓ ਜੀ, ਆਹ ਕੰਮ ਹੋ ਗਿਆ। ਇਹਦੇ ਨਾਲ ਬਹੁਤ ਵੱਡਾ ਧੱਕਾ ਮੈਂ ਕਹਿੰਦਾ ਵੀ ਭਾਰਤ ਨੂੰ ਲੱਗਿਆ, ਕਿਉਂਕਿ ਬੜੀ ਆਮਦਨ, ਜਿਵੇਂ ਮੈਂ ਤੁਹਾਨੂੰ ਕਿਹਾ, ਜਿਹੜੀ ਇਕਨੋਮੀ ਦਾ ਇੱਕ ਵੱਡਾ ਹਿੱਸਾ ਸੀ H1B ਵੀਜ਼ੇ ਦੇ ਉੱਤੋਂ ਹੋਈ ਹੋਈ ਆਮਦਨ। ਸੋ ਇਹ ਜਿਹੜੀ ਭਾਰਤ ਦੀ ਜਾਂਦੀ ਰਹੀ ਹੈ, ਮਤਲਬ ਕਿ ਨਿਤ ਦਿਨ ਆਪਾਂ ਇਹ ਦੇਖਦੇ ਹਾਂ, ਤੁਸੀਂ ਪਿਛਲੇ ਸਮੇਂ ਦੇ ਵਿੱਚ ਵੀ ਗੱਲ ਕਰਦੇ ਸੀ ਕਿ ਇੱਕ ਡੋਨਲਡ ਟਰੰਪ ਹੋਰਾਂ ਦੀ ਸਟੇਟਮੈਂਟ ਆਉਂਦੀ ਹੈ ਕਿ ਅਸੀਂ ਇੰਡੀਆ ਨੂੰ ਗਵਾ ਚੁੱਕੇ ਹਾਂ, ਉਹ ਚਾਈਨਾ ਦੇ ਵਿੱਚ ਸਮਾ ਚੁੱਕਿਆ, ਇੱਕ ਡੂੰਘੇ ਸਮੁੰਦਰ ਦਰਿਆ ਦੇ ਵਿੱਚ ਜਿਹੜਾ ਹੈਗਾ ਉਹ ਜਾ ਚੁੱਕਿਆ। ਉਸ ਦਿਨ ਵੀ ਅਸੀਂ ਇਹ ਗੱਲ ਕਹੀ ਸੀ ਵੀ ਉਹ ਗੱਲ ਦਾ ਮਤਲਬ ਇਹ ਹੈਗਾ ਵੀ ਉਹ ਹੁਣ ਦੁਬਾਰਾ ਅੱਗੇ ਨਹੀਂ ਆਉਣ ਦੇਣਾ, ਮਤਲਬ ਕਿ ਨਾਲ ਨਹੀਂ ਲਾਉਣਾ ਚਾਹੁੰਦੇ। ਉਹ ਕਹਿੰਦੇ ਉਹ ਦੁਬਾਰਾ ਉਹ ਕੋਈ ਵੀ ਹਿੱਸੇਦਾਰੀ, ਭਾਗੀਦਾਰੀ ਜਿਹੜੀ ਆ ਉਹ ਨਹੀਂ ਹੁਣ ਭਾਰਤ ਨਾਲ ਰੱਖਣਾ ਚਾਹੁੰਦੇ। ਉਹ ਕਹਿੰਦੇ ਤੁਸੀਂ ਜਾਓ, ਚਾਈਨਾ ਵਾਲੇ ਪਾਸੇ ਜਾਓ, ਤੁਸੀਂ ਰੂਸ ਵਾਲੇ ਪਾਸੇ ਜਾਓ, ਸਾਨੂੰ ਤੁਹਾਡੀ ਲੋੜ ਨਹੀਂ ਹੈ ਹੁਣ। ਸੋ ਉਸ ਗੱਲ ਦਾ ਇਹ ਮਤਲਬ ਜਿਹੜਾ ਹੈਗਾ ਉਹ ਕੱਢਿਆ ਗਿਆ ਸੀਗਾ। ਹੁਣ ਜਿਹੜੇ ਤਾਜ਼ੇ ਘਟਨਾਵਾਂ ਦੇ ਵਿੱਚ ਜਿਹੜੀ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇਹ ਵੀ ਕਹਿ ਦਿੱਤਾ ਗਿਆ ਅਮਰੀਕਾ ਵੱਲੋਂ ਕਿ ਭਾਰਤ ਨੇ ਰੈੱਡ ਲਾਈਨ ਜਿਹੜੀ ਹੈਗੀ ਹੈ ਉਹ ਕ੍ਰੋਸ ਕਰ ਲਈ ਹੈ, ਮਤਲਬ ਲਾਲ ਲਕੀਰ ਟੱਪ ਚੁੱਕਿਆ ਭਾਰਤ। ਸੋ ਇਹਦਾ ਮਤਲਬ ਹੈ ਕਿ ਦੁਬਾਰਾ ਵਾਪਸ ਨਹੀਂ ਮੁੜਿਆ ਜਾਣਾ। ਵੈਸਟ ਵਾਲੇ ਖੇਮੇ ਦੇ ਵਿੱਚ ਜੇ ਭਾਰਤ ਚਾਹਵੇ ਵੀ ਤਾਂ ਫਿਰ ਵੀ ਨਹੀਂ ਜਾ ਸਕਦਾ। ਇੱਥੇ ਇਹ ਵੀ ਗੱਲ ਦੱਸਣਯੋਗ ਹੈਗੀ ਹੈ ਜੋ ਆਪਾਂ ਪਿਛਲੇ ਪ੍ਰੋਗਰਾਮਾਂ ਦੇ ਵਿੱਚ ਕਰਦੇ ਰਹੇ ਹਾਂ ਕਿ ਡੋਨਲਡ ਟਰੰਪ ਹੋਰਾਂ ਦੀ ਸਟੇਟਮੈਂਟ ਇਹ ਵੀ ਆਈ ਸੀ ਕਿ ਆਉਂਦੇ ਦਿਨਾਂ 'ਚ ਅਸੀਂ ਡੀਲ ਜਿਹੜੀ ਹੈ ਉਹਦੇ ਉੱਤੇ ਗੱਲਬਾਤ ਕਰਨ ਜਾ ਰਹੇ ਹਾਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੇ ਨਾਲ। ਸੋ ਹੁਣ ਉਹ ਕੈਸੀ ਡੀਲ ਹੈ, ਉਹ ਕਿਹੋ ਜਿਹੀ ਡੀਲ ਹੈ, ਕਿਉਂਕਿ ਸੈਂਕਸ਼ਨਾਂ ਤੇ ਸੈਂਕਸ਼ਨਾਂ ਲੱਗ ਰਹੀਆਂ ਨੇ, ਇਨਡਾਇਰੈਕਟਲੀ ਕਹੋ ਜਾਂ ਇਕਨੋਮਿਕਲੀ ਸੱਟ ਮਾਰੀ ਜਾ ਰਹੀ ਹੈ ਭਾਰਤ ਨੂੰ ਬਹੁਤ ਵੱਡੀ, ਤੇ ਇਹ ਚੀਜ਼ਾਂ ਇੱਕ ਪਾਸੇ ਆਹ ਕੀਤੀਆਂ ਜਾ ਰਹੀਆਂ, ਦੂਸਰੇ ਪਾਸੇ ਡੀਲ ਦੀ ਗੱਲ ਕੀਤੀ ਜਾ ਰਹੀ ਹੈ। ਸੋ ਮਤਲਬ ਕੁੱਲ ਮਿਲਾ ਕੇ ਆਪਾਂ ਇਹ ਦੇਖਦੇ ਹਾਂ ਭਈ ਇਸ ਵੇਲੇ ਭਾਰਤ ਦੇ ਜਿਹੜੇ ਅਮਰੀਕਾ ਦੇ ਨਾਲ ਸੰਬੰਧ ਨੇ ਨਿੱਤ ਦਿਨ ਖਰਾਬ ਹੋ ਰਹੇ ਆ। ਉੱਥੋਂ ਦੇ ਆਪਾਂ ਇੱਕ ਪੋਡਕਾਸਟ ਦੀ ਵੀ ਗੱਲ ਕਰ ਲਈਏ, ਉੱਥੇ ਦੇ ਜਿਹੜੇ ਪੋਡਕਾਸਟ ਚਲਾਉਂਦੇ ਲੋਕ ਨੇ ਉਹ ਬੜੇ ਅਗਰੈਸਿਵ ਹੋ ਕੇ ਬੋਲ ਰਹੇ ਨੇ। ਉਹ ਕਹਿੰਦੇ ਇੰਡੀਆ ਨੂੰ ਪਨਿਸ਼ ਕਰਨਾ ਚਾਹੀਦਾ, ਉਹ ਰਸ਼ੀਆ ਨੂੰ ਫਿਊਲ ਦੇ ਰਿਹਾ, ਮਤਲਬ ਕਿ ਫਿਊਲ ਜਿਹੜਾ ਮੈਂ ਕਹਿਣ ਦਾ ਇਹ ਮਤਲਬ ਨਹੀਂ ਹੈਗਾ ਵੀ ਤੇਲ, ਮਤਲਬ ਕਹਿਣ ਦਾ ਵੀ ਉਹ ਰਸ਼ੀਆ ਨੂੰ ਜਿਹੜੀ ਕਮਾਈ ਦੇ ਰਿਹਾ।
ਉਸ ਕਮਾਈ ਦੇ ਨਾਲ ਉਹ ਯੂਕਰੇਨ ਦੇ ਉੱਤੇ ਹਮਲਾ ਕਰ ਰਿਹਾ ਤੇ ਜਿਹੜਾ ਯੂਕਰੇਨ ਹੈਗਾ ਉਹ ਐਲਾਈ ਹੈਗਾ ਆਪਣੇ ਅਮਰੀਕਾ ਦਾ। ਸੋ ਇਨਡਾਇਰੈਕਟਲੀ ਕਹਿੰਦੇ ਭਾਰਤ ਸਾਨੂੰ ਹੀ ਸੱਟ ਮਾਰ ਰਿਹਾ। ਇੱਕ ਪਾਸੇ ਅਸੀਂ ਹਥਿਆਰ ਦੇ ਰਹੇ ਹਾਂ ਯੂਕਰੇਨ ਨੂੰ ਵੀ ਤੂੰ ਰਸ਼ੀਆ ਦੇ ਖਿਲਾਫ ਲੜ, ਇਹ ਭਾਰਤ ਜਿਹੜਾ ਤੇਲ ਲੈ ਰਿਹਾ ਰਸ਼ੀਆ ਤੋਂ ਤੇ ਉਹ ਦੁਸ਼ਮਣ ਦੇ ਹੱਥ ਦੇ ਵਿੱਚ ਭੁਗਤ ਰਿਹਾ। ਸੋ ਇਹਨਾਂ ਗੱਲਾਂ ਦੇ ਨਾਲ ਜਿਹੜੀ ਹੈ ਕੁੜੱਤਣ ਪੈਦਾ ਹੋਈ ਹੈ। ਆਉਂਦੇ ਦਿਨਾਂ ਦੇ ਵਿੱਚ ਹੋਰ ਵੀ ਇਹਦੇ ਉੱਤੇ ਮੈਂ ਕਹਿੰਦਾ ਵੀ ਕੁਛ ਨਾ ਕੁਛ ਹੋਣ ਜਾ ਰਿਹਾ, ਜੋ ਆਪਾਂ ਆਪਣੇ ਦਰਸ਼ਕਾਂ ਨੂੰ ਹਰ ਵੀਡੀਓ ਜਦੋਂ ਅਸੀਂ ਅਮਰੀਕਾ ਭਾਰਤ ਦੇ ਸਬੰਧਾਂ ਦੇ ਉੱਤੇ, ਚੀਨ ਰੂਸ ਦੀ ਜਦੋਂ ਗੱਲ ਕਰਦੇ ਹਾਂ ਤੇ ਆਪਾਂ ਵੀਡੀਓ ਦੇ ਅੰਤ ਦੇ ਵਿੱਚ ਇਹ ਵੀ ਕਹੀਦਾ ਵੀ ਆਉਂਦੇ 60 ਦਿਨਾਂ ਦੇ ਵਿੱਚ ਕੁਛ ਨਾ ਕੁਛ ਜਿਹੜਾ ਹੈਗਾ ਹੋਰ ਹੋਣ ਵਾਲਾ ਹੈ। ਤੇ ਤੁਸੀਂ ਇਹ ਦੇਖੋ ਵੀ ਨਿੱਤ ਦਿਨ ਨਵੀਂ ਗੱਲਬਾਤ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ। ਸੋ ਇਹ ਜਿਹੜੀ ਸੈਂਕਸ਼ਨ ਕਹਿ ਲਈਏ ਜਾਂ ਇਹ ਵੀਜ਼ਾ ਜਿਹੜਾ ਹੈਗਾ H1B ਵੀਜ਼ੇ ਦੇ ਰਾਹੀਂ ਜਿਹੜਾ ਭਾਰਤੀ ਵਰਕਰਾਂ ਨੂੰ ਜਿਹੜਾ ਘਾਟਾ ਪਿਆ, ਇਹ ਨਾ ਪੂਰਾ ਹੋਣ ਵਾਲਾ ਘਾਟਾ ਹੈਗਾ। ਸੋ ਹੁਣ ਹੌਲੀ ਹੌਲੀ ਕਰਦਿਆਂ ਉਹ ਕੱਢਣਗੇ ਬੰਦੇ, ਮਤਲਬ ਕਿ ਇੱਕ ਜਾਓ ਜੀ ਵੀਜ਼ਾ ਰੀਨਿਊ ਕਰਾਓ ਆਪਣਾ ਭਾਰਤ ਜਾ ਕੇ। ਸੋ ਪਹਿਲਾਂ ਤੇ ਟਿਕਟ ਖਰਚੋਗੇ, ਫਿਰ ਉੱਥੇ ਜਾ ਕੇ ਵੀਜ਼ਾ ਫੀਸ ਭਰੋਗੇ। ਵੀਜ਼ਾ ਫੀਸ ਹੋ ਸਕਦਾ ਉਹਨਾਂ ਨੂੰ ਵੀ ਉਹੀ ਲੱਗੇ ਜਿਹੜੀ ਆ 85 ਲੱਖ ਰੁਪਏ ਵਾਲੀ ਹੈ। ਇਹਦੇ ਬਾਰੇ ਸ਼ੋਰ ਨਹੀਂ ਹੈ, ਮੈਂ ਵੈਸੇ ਗੱਲ ਕਰ ਰਿਹਾ। ਸੋ ਫਿਰ ਜਾ ਕੇ ਰਹਿ ਗਏ ਭਾਰਤ ਜੋਗੇ। ਸੋ ਇੱਥੇ ਕਮੈਂਟਸ ਵੀ ਜਿਹੜੇ ਨੇ ਸੋਸ਼ਲ ਮੀਡੀਆ ਟਵਿੱਟਰ ਦੇ ਉੱਤੇ ਕਮੈਂਟਸ ਵੀ, ਉਹਦੀ ਵੀ ਗੱਲ ਕਰ ਲਈਏ ਕਿ ਭਾਰਤੀ ਟਵਿੱਟਰ ਹੈਂਡਲ ਚਲਾਉਣ ਵਾਲੇ ਜਿਹੜੇ ਨੇ ਲੋਕ, ਉਹ ਇਹ ਕਹਿ ਰਹੇ ਨੇ ਕਿ ਵਧੀਆ ਹੀ ਹੋਇਆ। ਉਹਨਾਂ ਦਾ ਕਹਿਣਾ ਕਿ ਜਿਹੜੇ ਸਾਡੇ ਸਕਿਲਡ ਵਰਕਰ ਹੈ, ਜਿਹੜੇ ਸਾਡੇ ਦਿਮਾਗ ਨੇ, ਬ੍ਰੇਨ ਨੇ, ਉਹ ਇੰਡੀਆ ਜਾ ਭਾਰਤ, ਮਤਲਬ ਮਾਫ ਕਰਨਾ, ਅਮਰੀਕਾ ਜਾ ਕੇ ਉਹਨਾਂ ਨੂੰ ਆਪਣੀਆਂ ਸੇਵਾਵਾਂ ਦੇ ਰਹੇ ਆ, ਜਿਹਦੇ ਨਾਲ ਅਮਰੀਕਾ ਮਜ਼ਬੂਤ ਹੋ ਰਿਹਾ। ਤੇ ਜੇ ਇਹ H1 visa ਜਿਹੜਾ ਬੰਦ ਹੁੰਦਾ, ਬੰਦ ਹੀ ਹੈ ਨਾ ਇੱਕ ਹਿਸਾਬ ਦਾ, ਤੇ ਭਾਰਤ ਦੇ ਵਿੱਚ ਇਹ ਲੋਕ ਰਹਿਣਗੇ ਤੇ ਜਿਹਦੇ ਨਾਲ ਭਾਰਤ ਤਰੱਕੀ ਕਰੇਗਾ। ਸੋ ਹੁਣ ਇਸ ਤਰੀਕੇ ਦੇ ਨਾਲ ਇਹਨੂੰ ਗੱਲ ਨੂੰ ਜਿਹੜਾ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਕੁੱਲ ਮਿਲਾ ਕੇ ਆਪਾਂ ਇਹ ਕਹਿ ਲਈਏ ਵੀ ਬੜਾ ਵੱਡਾ ਘਾਟਾ ਹੈ ਭਾਰਤ ਦੀ ਇਕਨੋਮੀ ਦੇ ਉੱਤੇ, ਇੱਕ ਵੱਡੀ ਸੱਟ ਜਿਹੜੀ ਹੈ ਉਹ H1B ਵੀਜ਼ੇ ਦੇ ਨਾਲ ਵੱਜੀ ਹੈ। ਜੀ।
ਜੀ ਦਲਜੀਤ ਸਿੰਘ, ਤੁਹਾਡੇ ਐਨਾਲਿਸਿਸ ਵਿੱਚੋਂ ਜੋ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ ਨੇ, ਉਹਨਾਂ ਵਿੱਚੋਂ ਪਹਿਲੀ ਗੱਲ ਇਹ ਹੈ ਕਿ ਫੀਸ ਵਧਣ ਦੇ ਨਾਲ ਇੱਕ ਤਾਂ ਜੋ ਭਾਰਤ ਤੋਂ ਗਏ ਹੋਏ ਜੋ ਸਕਿੱਲ ਵਰਕਰਸ ਨੇ, ਉਹਨਾਂ ਨੂੰ ਕਹਿ ਲਓ ਕਿ ਹੁਣ ਵਾਪਸ ਭਾਰਤ ਵੱਲ ਨੂੰ ਮੂੰਹ ਕਰਨਾ ਪਵੇਗਾ। ਇਸ ਦੇ ਨਾਲ ਹੀ ਕੁਝ ਨੁਕਸਾਨ ਜੋ ਹੈ ਉਹ ਅਮਰੀਕਾ ਦੀ ਕੰਪਨੀਆਂ ਨੂੰ ਵੀ ਚੱਕਣਾ ਪਵੇਗਾ ਇਸ ਦੇ ਨਾਲ, ਕਿਉਂਕਿ ਜੋ ਕਾਫੀ ਸਸਤੇ, ਕਹਿ ਲਓ ਘੱਟ ਰੇਟਾਂ ਦੇ ਸਕਿੱਲ ਵਰਕਰਸ ਮਿਲਦੇ ਸੀਗੇ, ਉਹਨੂੰ ਮਹਿੰਗੇ ਮਿਲਣਗੇ। ਤੀਜੀ ਜੋ ਵੱਡੀ ਗੱਲ ਤੁਸੀਂ ਅਖੀਰ ਵਿੱਚ ਕਹੀ ਹੈ, ਇਹ ਕਾਫੀ ਲੰਬੇ ਸਮੇਂ ਤੋਂ ਭਾਰਤ ਵਿੱਚ ਕਈ ਡੈਕੇਡਸ ਤੋਂ ਚੱਲਦੀ ਆ ਰਹੀ ਹੈ, ਮੈਡੀਕਲ ਫੀਲਡ ਵਿੱਚ ਲੈ ਕੇ ਤੇ IT field ਵਿੱਚ ਲੈ ਕੇ, ਕਿ ਉਰੇ ਕਰੋੜਾਂ ਰੁਪਇਆ ਜੋ ਖੁਦ ਪੜ੍ਹਾਈ ਕਰਦੇ ਨੇ ਉਰੇ, ਉਸ ਤੋਂ ਬਾਅਦ ਜੋ ਗਵਰਨਮੈਂਟ ਫੰਡ ਜਾਂਦੇ ਨੇ ਐਜੂਕੇਸ਼ਨ ਲੈ ਕੇ, ਉਹ ਸਾਰੇ ਫੰਡ ਹੋਣ ਤੋਂ ਬਾਅਦ ਜਦੋਂ ਕੋਈ ਡਿਗਰੀ ਲੈ ਲੈਣ ਦਾ ਕਾਬਲ ਬਣ ਜਾਂਦਾ ਹੈ ਤੇ ਜਦੋਂ ਸਰਵਿਸ ਦੇਣੀ ਹੁੰਦੀ ਹੈ ਤਾਂ ਉਹ ਜਾ ਕੇ ਵਿਦੇਸ਼ਾਂ ਵਿੱਚ ਜਾ ਕੇ ਸਰਵਿਸ ਦਿੰਦੇ ਨੇ, ਅਮਰੀਕਾ ਵਰਗੇ, ਯੂਕੇ ਵਰਗੇ ਦੇਸ਼ਾਂ ਵਿੱਚ ਜਾ ਕੇ ਸਰਵਿਸ ਦਿੰਦੇ ਨੇ। ਤੇ ਹੁਣ ਜੋ ਕਹਿ ਰਹੇ ਨੇ ਕਿ ਉਰੇ ਫਾਇਦਾ ਹੁੰਦਾ, ਉਹ ਵੀ ਹੁਣ ਫਿਊਚਰ ਦੇ ਵਿੱਚ ਕਿੰਨਾ ਕੁ ਫਾਇਦਾ ਹੁੰਦਾ ਹੈ, ਤੇ ਦੇਖਦੇ ਹਾਂ ਇਸ ਦੇ ਨਾਲ ਜੋ ਟਰੰਪ ਵੱਲੋਂ ਫੀਸ ਲਾਈ ਗਈ ਹੈ H1 visa ਦੇ ਉੱਤੇ, ਇਹ ਕੀ ਆਪਣੇ ਇੰਪੈਕਟ ਛੱਡਦੀ ਹੈ। ਜਿੱਦਾਂ ਹੀ ਕੋਈ ਇੰਪੈਕਟ ਆਏਗਾ ਇਨ ਫਿਊਚਰ, ਉਸ ਦੇ ਉੱਤੇ ਗੱਲਬਾਤ ਕਰਾਂਗੇ। ਤਾਂ ਤੁਹਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਦੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ ਜੀ।